ਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੌਣਾ ਏ। ਇਹ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 2 ਅਧਿਆਏ ਉਸ ਦੀ 11 ਆਇਤ ਵਿੱਚ ਲਿਖਿਆ ਹੈ, ਅਤੇ ਉਹਨਾਂ ਨੇ ਉਸ ਘਰ ਵਿੱਚ ਜਾ ਕੇ ਬਾਲਕ ਨੂੰ ਉਸ ਦੀ ਮਾਤਾ ਮਰੀਅਮ ਦੇ ਨਾਲ ਦੇਖਿਆ ਅਤੇ ਪੈਰੀਂ ਪੈ ਕੇ ਉਸ ਨੂੰ ਮੱਥਾ ਟੇਕਿਆ ਅਤੇ ਆਪਣੀਆਂ ਥੈਲੀਆਂ ਖੋਲ੍ਹ ਕੇ ਸੋਨਾ, ਲੁਬਾਨ ਅਤੇ ਗੰਧਰਸ ਉਹਦੀ ਭੇਟ ਕੀਤੀ। ਯੀਸ਼ੂ ਮਸੀਹ ਦੇ ਜਨਮ ਸਮੇਂ ਬਹੁਤ ਸਾਰੇ ਜੋਤਸ਼ੀ ਪੂਰਬ ਤੋਂ ਚੱਲ ਕੇ ਉਸ ਨੂੰ ਦੇਖਣ ਲਈ ਆਏ ਸਨ, ਕਿਉਂਕਿ ਉਹ ਉਸ ਦੀ ਅਰਾਧਨਾ ਕਰਨਾ ਚਾਹੁੰਦੇ ਸਨ। ਜਦੋਂ ਉਹ ਉਸ ਘਰ ਪਹੁੰਚੇ ਜਿੱਥੇ ਉਹ ਉਸ ਦੀ ਮਾਂ ਮਰੀਅਮ ਦੇ ਨਾਲ ਸੀ, ਉਦੋਂ ਉਹਨਾਂ ਨੇ ਸਿਰ ਝੁਕਾ ਕੇ ਉਸ ਬਾਲਕ ਨੂੰ ਪ੍ਰਣਾਮ ਕੀਤਾ ਅਤੇ ਆਪਣਾ ਆਪਣਾ ਥੈਲਾ ਖੋਲ੍ਹ ਕੇ ਉਸ ਨੂੰ ਸੋਨਾ, ਲੁਬਾਨ ਅਤੇ ਗੰਧਰਸ ਭੇਟ ਚੜ੍ਹਾਈ। ਉਹਨਾਂ ਨੇ ਉਸ ਬਾਲਕ ਯੀਸ਼ੂ ਦੀ ਅਰਾਧਨਾ ਕੀਤੀ। ਅਰਾਧਨਾ ਪਰਮੇਸ਼ਰ ਦੀ ਕੀਤੀ ਜਾਂਦੀ ਹੈ। ਜੋ ਅਰਾਧਨਾ ਕਰਦੇ ਹਨ, ਉਹ ਇਹ ਜਾਣਦੇ ਹਨ ਕਿ ਜਿਸ ਦੀ ਉਹ ਅਰਾਧਨਾ ਕਰਦੇ ਹਨ ਉਹ ਪਰਮੇਸ਼ਰ ਹੈ ਅਤੇ ਉਸ ਦੇ ਗੁਣ, ਕਿਰਦਾਰ ਅਤੇ ਕੰਮਾਂ ਦੀ ਬੁਨਿਆਦ ਤੇ ਅਰਾਧਨਾ ਕਰਦੇ ਹਨ। ਪੂਰਬ ਤੋਂ ਆਏ ਹੋਏ ਜੋਤਸ਼ੀ ਕਿਸੇ ਮਨੁੱਖ ਦੀ ਨਹੀਂ, ਪਰੰਤੂ ਪਰਮੇਸ਼ਰ ਪੁੱਤਰ ਦੀ ਅਰਾਧਨਾ ਕਰਨ ਆਏ ਸਨ। ਉਹ ਜਾਣਦੇ ਸਨ ਕਿ ਉਹੀ ਬਾਲਕ ਹੈ ਜੋ ਕਿ ਯਹੂਦੀਆਂ ਦਾ ਰਾਜਾ ਹੈ। ਉਸ ਦੇ ਦੁਆਰਾ ਸਾਰੇ ਮਨੁੱਖਾਂ ਦੀ ਮੁਕਤੀ ਹੋਣ ਵਾਲੀ ਹੈ। ਹਾਂ, ਇਹ ਉਹੀ ਬੱਚਾ ਯੀਸ਼ੂ ਹੈ ਜਿਸ ਨੇ ਆਪਣੇ ਉਪਦੇਸ਼ਾਂ, ਕੰਮਾਂ ਅਤੇ ਸਿੱਖਿਆਵਾਂ ਦੁਆਰਾ ਆਪਣੇ ਪਰਮੇਸ਼ਰਤਵ ਨੂੰ ਪ੍ਰਮਾਣਿਤ ਕੀਤਾ ਹੈ। ਜਦੋਂ ਸਮਾਂ ਪੂਰਾ ਹੋਇਆ, ਤਦ ਮਨੁੱਖ ਦੇ ਪਾਪਾਂ ਦੇ ਬੋਝ ਨੂੰ ਆਪਣੇ ਉੱਪਰ ਲੈ ਕੇ ਉਹ ਬਲੀਦਾਨ ਹੋਇਆ, ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਰੱਖੇ ਉਹ ਨਾਸ਼ ਨਾ ਹੋਵੇ, ਪਰੰਤੂ ਸਦਾ ਦਾ ਜੀਵਨ ਪ੍ਰਾਪਤ ਕਰੇ। ਤੁਸੀਂ ਵੀ ਉਸ ਪ੍ਰਭੂ ਤੇ ਵਿਸ਼ਵਾਸ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕੋ ਅਤੇ ਪਰਮੇਸ਼ਰ ਦੇ ਸੱਚੇ ਆਰਾਧਕ ਬਣ ਸਕੋ। ਉਸ ਦੇ ਲਈ ਪਿਆਰੋ, ਪਰਮੇਸ਼ਰ ਦੇ ਅੱਗੇ ਤੁਹਾਡੇ ਲਈ ਮੇਰੀ ਇਹ ਪ੍ਰਾਰਥਨਾ ਹੈ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ।